ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਤਿੰਨ ਚਾਰ ਦਿਨਾਂ ਤੋਂ, ਹਫਤੇ ਤੋਂ ਹਰਜਿੰਦਰ ਸਿੰਘ ਟਰੱਕ ਡਰਾਈਵਰ ਫਲੋਰੀਡਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਹਦੇ ਬਾਰੇ ਬਹੁਤ ਸਾਰੇ ਚੈਨਲਾਂ ਨੇ ਖਬਰਾਂ ਕੀਤੀਆਂ। ਕੋਈ ਗੋ ਫੰਡ ਰੇਜ਼ ਕੀਤਾ, ਕਿਸੇ ਨੇ ਕੋਈ ਪੇਜ ਬਣਾਇਆ, ਕਿਸੇ ਨੇ ਕੋਈ ਪਟੀਸ਼ਨ ਸ਼ੇਅਰ ਕਰ ਰਿਹਾ ਵੀ ਤੁਸੀਂ ਪਟੀਸ਼ਨ ਤੇ ਸਾਈਨ ਕਰੋ। ਇਹ ਸਾਰੀ ਚੀਜ਼ ਦਾ ਸੱਚ ਅੱਜ ਤੁਸੀਂ ਇਸ ਚੈਨਲ ਤੇ ਜਾਣੋਗੇ। ਅਮਰੀਕਾ ਚੋਂ ਕਾਲ ਤੇ ਮੇਰੇ ਨਾਲ ਨਵ ਬੋਪਾਰਾਏ ਜੁੜੇ ਆ, ਜੋ ਬਿਲਕੁਲ ਇਨ ਬਿਨ ਜੋ ਹੋਇਆ, ਜਿਵੇਂ ਹੋਇਆ, ਜੋ ਉਹਦੇ ਪਿੱਛੇ ਸੱਚਾਈ ਆ, ਪਟੀਸ਼ਨ ਹੈਗੀ ਕਿ ਨਹੀਂ ਹੈਗੀ, ਜਾਂ ਉਹਦੇ ਵਾਸਤੇ ਕੋਈ ਫੰਡ ਰੇਜ਼ ਕੀਤਾ ਉਹਦੇ ਘਰਦਿਆਂ ਨੇ ਕਿ ਨਹੀਂ ਕੀਤਾ, ਸਾਰੀ ਸੱਚਾਈ ਬਾਰੇ ਅੱਜ ਆਪਾਂ ਵਿਸਤਾਰ ਨਾਲ ਗੱਲ ਕਰਾਂਗੇ। ਤੇ ਗੱਲ ਕਰਨ ਤੋਂ ਪਹਿਲਾਂ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਜਿਹੜੀਆਂ ਇੰਪੋਰਟੈਂਟ ਜਿਹੜੀਆਂ ਨਿਊਜ਼ ਜਾਂ ਕੋਈ ਖਬਰਾਂ ਹੋਣਗੇ, ਉਹ ਤੁਸੀਂ ਮਿਸ ਨਾ ਕਰ ਜਿਓ। ਚੈਨਲ ਸਬਸਕ੍ਰਾਈਬ ਕਰ ਲਿਓ। ਆਪਾਂ ਗੱਲ ਕਰਦੇ ਹਾਂ। ਹਾਂਜੀ ਔਲਖ ਸਾਹਿਬ, ਸੌਰੀ ਬੋਪਾਰਾਏ ਸਾਹਿਬ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਤੁਹਾਡਾ ਵੀ thank you ਜੀ।
ਬਾਈ, ਮੈਨੂੰ ਨਾ ਐਕਚੁਅਲ ਦੇ ਵਿੱਚ ਜਿਹੜੀ ਹੈਗੀ ਸਟੋਰੀ ਕੀ ਹੈ ਇਸ ਸਾਰੇ ਪਿੱਛੇ, ਕੀ ਕੋਈ ਨਸਲੀ ਭੇਦਭਾਵ ਦੱਸ ਰਿਹਾ, ਕੋਈ ਪੋਲੀਟੀਕਲੀ ਨਾਲ ਜੋੜ ਰਿਹਾ, ਕੋਈ ਕੁਛ ਕਹਿ ਰਿਹਾ, ਸਾਰੇ ਜਿਹੜੀ ਹੈਗੀ ਚੀਜ਼ ਦੇ ਬਾਰੇ ਐਕਚੁਅਲ ਜਿਹੜੀ ਹੈਗੀ ਆ ਹੋਇਆ ਕੀ, ਇਹਦੇ ਬਾਰੇ ਚਾਨਣਾ ਪਾਓ ਮਾੜਾ ਜਿਹਾ।
ਹਾਂਜੀ, ਮੈਂ ਵੀ ਦੇਖਦਾ ਪਿਆ ਸਾਰਾ ਸੋਸ਼ਲ ਮੀਡੀਆ ਤੇ ਇਸ ਚ- ਗੱਲ ਨੂੰ ਨਾ ਅਹ, ਲੋਕੀ ਹੋਰ ਬੰਨੇ ਲਈ ਜਾ ਰਹੇ ਨੇ, ਸਿੱਖ ਧਰਮ ਨੂੰ ਵਿੱਚ ਲਿਆਈ ਜਾ ਰਹੇ ਆ, ਇਹਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰਦੇ ਪਏ ਆ, ਰੇਸਿਜ਼ਮ ਦੀ ਕੋਸ਼ਿਸ਼ ਕਰਦੇ ਪਏ ਆ।
ਹੂੰ
ਬਲਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਹ, ਜੇ ਆਪਣੇ ਤੇ ਲਾ ਕੇ ਦੇਖੀਏ, ਕੋਈ ਬੰਦਾ ਅਮਰੀਕਾ ਦਾ ਸਿਟੀਜ਼ਨ ਉੱਥੇ ਜਾ ਕੇ ਟਰੱਕ ਥੱਲੇ ਇੰਡੀਆ ਜਾ ਕੇ ਬੰਦੇ ਮਾਰਦੇ ਚਾਰ, ਤੇ ਆਡੇ ਲੋਕ ਇਕੱਠੇ ਹੋ ਕੇ ਉਹਨੂੰ ਰੋੜਿਆਂ ਨਾਲ ਮਾਰ ਮਾਰ ਕੇ ਉੱਥੇ ਹੀ ਮਾਰ ਦੇਣਗੇ।
ਜੀ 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 ਸਹੀ ਗੱਲ ਹੈ
ਤੇ ਇਹ ਚੀਜ਼ ਜਿਹੜੀ ਆ, ਇਹਨਾਂ ਨੂੰ ਇੱਧਰ ਨੂੰ ਐਵੇਂ ਇਮੋਸ਼ਨਲੀ ਕਰੀ ਜਾਂਦੇ ਆ, ਜਦ ਕਿ ਇਹਦੇ ਪਿੱਛੇ ਹੁਣ ਮੈਂ ਤੁਹਾਨੂੰ ਜਦੋਂ ਸਟੈਪ ਬਾਏ ਸਟੈਪ ਜਾਵਾਂਗੇ ਨਾ, ਤੇ ਪਤਾ ਲੱਗੂਗਾ ਵੀ ਇਹ ਅਹ, ਜਿਹੜਾ ਬੰਦਾ ਵਾ, ਇਹਨੂੰ ਕਿਉਂ ਇਸ ਵੇਲੇ ਅਰੈਸਟ ਕੀਤਾ ਤੇ ਇਹਦੇ ਪਿੱਛੇ ਕੀ ਇਹਦੇ ਹਿਸਟਰੀ ਆ, ਵੀ ਕਿਉਂ ਇੰਨੇ ਲੋਕ ਜਿਹੜੇ ਆ ਤਾਂ ਹੋ ਗਏ ਆ, ਮਤਲਬ ਵੀ ਇਹਦੇ ਖਿਲਾਫ ਹੋ ਗਏ ਆ, ਕਿਉਂਕਿ ਇਹਦਾ ਸਾਰਾ ਕੁਝ ਹੀ ਸਾਰਾ ਅਹ, ਮੁੱਢ ਹੀ ਗਲਤ ਵੱ- ਵੱਜਾ ਵਾ ਇਹਦਾ ਸਿਸਟਮ ਹੀ।
ਜੀ। ਅੱਛਾ, ਠੀਕ ਹੈ ਬਾਈ ਜੀ।
ਇਹਨੇ ਅਹ, ਹਰਜਿੰਦਰ ਸਿੰਘ ਨਾਮ ਦਾ ਨੌਜਵਾਨ ਹੈ ਅਠਾਈ ਸਾਲ ਦਾ, ਇਹ ਦੋ ਹਜ਼ਾਰ ਅਠਾਰਾਂ ਚ ਮੈਕਸੀਕੋ ਦੇ ਰਾਹੀਂ ਆਇਆ ਸੀ ਸਾਊਥਰਨ ਬਾਰਡਰ ਟੱਪ ਕੇ ਇਲੀਗਲ।
ਜੀ। ਠੀਕ ਹੈ ਜੀ।
ਤੇ ਉਸ ਸਮੇਂ ਟਰੰਪ ਦੀ ਪ੍ਰੀਵੀਅਸ ਸਰਕਾਰ ਸੀ, ਪਿਛਲੀ ਟਰਮ ਐਡਮਿਨਿਸਟ੍ਰੇਸ਼ਨ ਚੱਲਦੀ ਪਈ ਸੀ, ਤੇ ਇਹਨੇ ਆਪਣਾ ਉਹ ਲਾਏ ਪੇਪਰ, ਤੇ ਉਹ ਟਰੰਪ ਐਡਮਿਨਿਸਟ੍ਰੇਸ਼ਨ ਨੇ ਉਸ ਵੇਲੇ ਇਹਨੂੰ ਰਿਫਿਊਜ਼ ਕਰਤਾ ਸੀ ਉਸ ਟਾਈਮ ਦੋ ਹਜ਼ਾਰ ਅਠਾਰਾਂ ਚ,
ਜੀ। ਅੱਛਾ, ਠੀਕ ਹੈ, ਠੀਕ ਠੀਕ ਹੈ ਬਾਈ ਜੀ।
ਦੋ ਹਜ਼ਾਰ ਵੀਹ ਦੇ ਪੇਪਰ ਰਿਫਿਊਜ਼ ਹੋ ਗਏ ਸੀ।
ਹੂੰ।
ਪਰ ਇਹਨੇ ਅੱਗੋਂ ਕਹਿ ਦਿੱਤਾ ਵੀ ਮੈਨੂੰ ਇੰਡੀਆ 'ਚ ਜਾਣ ਦਾ ਖਤਰਾ ਆ ਬਹੁਤ ਜ਼ਿਆਦਾ ਤੇ ਮੈਂ ਉੱਥੇ ਵਾਪਸ ਨਹੀਂ ਜਾ ਸਕਦਾ, ਅਜ਼ਾਈਲਮ ਦਾ ਕੇਸ ਲਾਤਾ।
ਠੀਕ ਹੈ ਬਾਈ ਜੀ।
ਤੇ ਉਹ ਜਦੋਂ ਇਹਨੇ ਇਹ ਬਹਾਨਾ ਲਾਤਾ, ਪਲੀ ਲਾਤੀ ਵੀ ਮੇਰੀ ਉੱਥੇ ਜਾਨ ਨੂੰ ਖਤਰਾ, ਤੇ ਉਹਨਾਂ ਕਿਹਾ ਵੀ ਚੱਲ ਤੂੰ ਇੱਥੇ ਰਹਿ ਲਾ, ਜਿੰਨਾ ਚਿਰ ਤੇਰੇ ਕੇਸ ਦਾ ਫੈਸਲਾ ਨਹੀਂ ਹੁੰਦਾ ਤੂੰ ਇੱਥੇ ਰਹਿ ਸਕਦਾ।
ਠੀਕ ਹੈ।
ਤੇ ਆਉਂਦੇ ਆਉਂਦੇ ਸਰਕਾਰ ਬਦਲ ਗਈ। ਸਰਕਾਰ ਬਦਲਣ ਤੇ ਇਹਨੇ ਪੰਜ ਹਜ਼ਾਰ ਡਾਲਰ ਦਾ ਬੌਂਡ ਉਸ ਵੇਲੇ ਦਿੱਤਾ ਆ, ਆਪਣੀ ਰਿਲੀਜ਼ ਕਰਾ ਲਈ ਉਸ ਵੇਲੇ।
ਓਕੇ, ਠੀਕ ਹੈ।
ਹਾਂ, ਤੇ ਉਸ ਤੋਂ ਬਾਅਦ ਬਿਡਨ ਦੀ ਸਰਕਾਰ ਆ ਗਈ, ਅਗਲੀ ਸਰਕਾਰ, ਤੇ ਉਸ ਸਰਕਾਰ ਦੇ ਅਧੀਨ ਇਹਦੇ ਜਿਹੜੇ ਆ ਵਰਕ ਪੇਪਰ ਆ ਉਹ ਥੋੜੇ ਜਿਹੇ ਐਕਸੈਪਟ ਹੋ ਗਏ।
ਹੂੰ।
ਤੇ ਇੱਕ ਵਾਸ਼ਿੰਗਟਨ ਸਟੇਟ ਆ ਤੇ ਕੈਲੀਫੋਰਨੀਆ ਸਟੇਟ ਆ, ਦੋਵੇਂ ਬਲੂ ਸਟੇਟਾਂ ਨੇ।
ਜੀ।
ਮੀਨਸ ਵੀ ਇੱਥੇ ਜਿਹੜੇ ਇਮੀਗ੍ਰੈਂਟਸ ਆ, ਜਿਹੜੇ ਕੱਚੇ ਲੋਕ ਆ, ਉਹਨਾਂ ਦਾ ਬੋਲਬਾਲਾ ਜ਼ਿਆਦਾ ਆ।
ਠੀਕ ਹੈ।
ਤੇ ਵਾਸ਼ਿੰਗਟਨ ਸਟੇਟ ਨੇ ਇਹਨੂੰ ਸੀਡੀਐਲ ਜਾਰੀ ਕੀਤਾ ਵੀਹ ਸੌ ਤੇਈ, ਜਿਹੜਾ ਕਮਰਸ਼ੀਅਲ ਡਰਾਈਵਰ ਲਾਇਸੈਂਸ ਆ,
ਜੀ ਜੀ।
ਤੇ ਉਹ ਇੱਕ ਵਾਇਲੇਸ਼ਨ ਹੋ ਗਈ ਆ। ਉਹ ਵਾਸ਼ਿੰਗਟਨ ਸਟੇਟ ਵੀ ਫਸ ਚੁੱਕੀ ਇਸ ਦੇ ਵਿੱਚ, ਕਿਉਂਕਿ ਐਜ਼ ਅ ਲਾ ਸਿਰਫ ਸਿਟੀਜ਼ਨ ਤੇ ਗ੍ਰੀਨ ਕਾਰਡ ਹੋਲਡਰ ਜਿਹੜੇ ਆ ਉਹ ਐਡਾ ਵੱਡੇ ਟਰੱਕ ਦਾ ਲਾਇਸੈਂਸ ਉਹਨਾਂ ਨੂੰ ਮਿਲ ਸਕਦਾ, ਉੱਦਾਂ ਨਹੀਂ ਮਿਲ ਸਕਦਾ।
ਜੀ। ਓਕੇ, ਠੀਕ ਹੈ।
ਉਹਦੀ ਵਾਇਲੇਸ਼ਨ ਉਹ ਵੀ ਆ ਗਈ ਹੈ ਵਾਸ਼ਿੰਗਟਨ ਦੀ। ਫਿਰ ਇਹਨੇ ਇੱਥੋਂ ਤੱਕ ਨਹੀਂ, ਫਿਰ ਜੁਲਾਈ ਵੀਹ ਸੌ ਚੌਵੀ ਚ ਕੈਲੀਫੋਰਨੀਆ ਸਟੇਟ ਨੇ ਵੀ ਇਹਨੂੰ limited term non domiciled C D L ਦੇ ਦਿੱਤਾ।
ਠੀਕ ਹੈ।
ਉਹ ਕੀ ਹੁੰਦਾ ਆ? ਉਹ ਹੁੰਦਾ ਆ ਨਾਨ ਡੋਮਿਸਾਈਲਡ ਵੀ ਜਿਹੜੇ ਲੋਕ ਰਹਿੰਦੇ ਨਹੀਂ ਪਏ, ਫੋਰਨ ਵਰਕਰ ਹੋ ਗਏ, ਟੈਂਪਰੇਰੀ ਵਰਕਰ ਹੋ ਗਏ ਯੂ ਐਸ ਏ ਦੇ ਵਿੱਚ, ਉਹ ਉਹਨਾਂ ਲਈ ਉਹ ਹੈਗਾ ਨਾਨ ਡੋਮਿਸਾਈਲ ਸੀਡੀਐਲ।
ਜੀ ਜੀ।
ਉਹਦੇ ਵਿੱਚ ਅਗੇਨ ਇੱਕ ਵਾਇਲੇਸ਼ਨ ਹੋ ਗਈ ਫੈਡਰਲ ਦੀ, ਕਿਉਂਕਿ ਇਹ ਤੇ ਨਾ ਤੇ ਫੋਰਨ ਵਰਕਰ ਸੀ, ਨਾ ਇਹ ਟੈਂਪਰੇਰੀ ਵਰਕਿੰਗ ਵਰਕਰ ਦੇ ਚ ਆਉਂਦਾ ਸੀ, ਕਿਉਂਕਿ ਇਹ ਤੇ ਆਇਆ ਇਲੀਗਲ ਸੀ ਹਨਾ, ਜਿਹਦਾ ਕੋਈ ਸਟੇਟਸ ਹੀ ਨਹੀਂ ਸੀ।
ਹੂੰ।
ਉਹ ਉੱਥੇ ਵੀ ਵਾਇਲੇਸ਼ਨ ਹੋ ਗਈ।
ਜੀ।
ਹੁਣ ਇਹ ਦੋਵੇਂ ਸਟੇਟਾਂ ਵੀ ਜਿਹੜੀਆਂ ਨੇ ਸਿਊ ਹੋ ਸਕਦੀਆਂ ਨੇ, ਤੇ ਮੇਰੇ ਖਿਆਲ ਨਾਲ ਹੋਣਗੀਆਂ। ਜਿਹੜੇ ਵਿਕਟਮਸ ਆ, ਜੇ ਉਹਨਾਂ ਨੇ ਇਹ ਗੱਲ ਚੁੱਕ ਲਈ ਵੀ ਸਟੇਟਾਂ ਨੂੰ ਵੀ ਤੁੰਨਿਆ ਜਾਵੇ ਤੇ ਸਟੇਟਾਂ ਵੀ ਵਿੱਚ ਫਸ ਜਾਣਗੀਆਂ।
ਓਕੇ।
ਹਾਂਜੀ, ਤੇ ਇਹਨਾਂ ਸਭ ਹੋਣ ਦੇ ਬਾਅਦ ਫਿਰ ਇਹਨੇ ਜਿਹੜਾ ਵੇਖੋ, ਲੋਕੀ ਤੇ ਕਹਿੰਦੇ ਨੇ ਵੀ ਮਾੜੀ ਮੋਟੀ ਗੱਲ ਆ, ਮਾੜੀ ਮੋਟੀ ਗੱਲ ਨਹੀਂ। ਜਿਹੜਾ ਫਲੋਰੀਡਾ ਦੀ ਸਟੇਟ ਆ, ਇਹ ਬੜੀ ਹਾਰਡਕੋਰ ਪੱਕੀ ਸਟੇਟ ਹੈ, ਰੈੱਡ ਸਟੇਟ ਇਹਨੂੰ ਕਹਿੰਦੇ ਆ, ਜਿਹੜਾ ਗੜ੍ਹ ਆ ਟਰੰਪ ਦੇ ਨਾ ਸਪੋਰਟਰਾਂ ਦਾ।
ਜੀ।
ਉੱਥੋਂ ਦਾ ਗਵਰਨਰ ਜਿਹੜਾ ਆ, ਉਹਨੇ ਆਪ ਇਸ ਮੁੱਦੇ ਨੂੰ ਵਿੱਚ ਇੰਟਰਸਟ ਲੈ ਕੇ ਸਾਰਾ ਉਹਨੇ ਮਤਲਬ ਕਰਦਾ ਪਿਆ ਵਾ ਆਪ ਅੱਗੇ ਹੋ ਕੇ, ਤੇ ਉਹਨੇ ਜਿਹੜਾ ਆਪਣਾ ਲੈਫਟੀਨੈਂਟ ਗਵਰਨਰ ਆ ਉਹਨੂੰ ਭੇਜਿਆ ਆ ਇਹਨੂੰ ਅਰੈਸਟ ਕਰਨ ਕੈਲੀਫੋਰਨੀਆ, ਕਿਉਂਕਿ ਇਹਨੇ ਇੱਕ ਹੋਰ ਮਿਸਟੇਕ ਕਰਤੀ ਸੀ।
ਠੀਕ ਹੈ। ਠੀਕ ਠੀਕ ਹੈ।
ਜਦੋਂ ਇਹ ਐਕਸੀਡੈਂਟ ਹੋਇਆ ਉਸ ਸਮੇਂ ਜਿਹੜੀ ਫਲੋਰੀਡਾ ਦੀ ਪੁਲਿਸ ਸੀ ਉਹਨੇ ਇਹਨੂੰ ਕਿਹਾ ਵੀ ਤੂੰ ਹੋਟਲ 'ਚ ਸਟੇ ਕਰਨਾ ਆ ਤੇ ਬਾਹਰ ਨਹੀਂ ਨਿਕਲਣਾ ਜਦੋਂ ਤੱਕ ਮਤਲਬ ਆਪਾਂ ਇਨਵੈਸਟੀਗੇਸ਼ਨ ਤੇ ਜਾਣਾ ਨਹੀਂ ਇੱਥੋਂ, ਜਦੋਂ ਤੱਕ ਸਾਡੀ ਚੱਲਦੀ ਪਈ ਆ।
ਅੱਛਾ। ਜੀ। ਹੂੰ। ਠੀਕ ਹੈ।
ਇਹਨਾਂ ਨੇ ਉਦਣ ਹੀ ਰਾਤ ਹੀ ਟਿਕਟਾਂ ਲੈ ਕੇ ਕੈਲੀਫੋਰਨੀਆ ਨੂੰ ਭੱਜ ਗਏ।
ਅੱਛਾ।
ਹਾਂ, ਤੇ ਫਿਰ ਅਗਲੇ ਦਿਨ ਉਹ ਜਿਹੜਾ ਗਵਰਨਰ ਆ ਉਹ ਗਿਆ ਆ ਪ੍ਰਾਈਵੇਟ ਜਹਾਜ਼ ਦੇ ਵਿੱਚ, ਇਹਨੂੰ ਇੱਥੇ ਲੈ ਕੇ ਆਂਦਾ ਫਲੋਰੀਡਾ।
ਹੂੰ।
ਅੱਗੇ ਲਿਮੋਜੀਨ ਲਾਈ ਸੀ ਵੀ ਇਹਨੂੰ ਉੱਥੇ ਜੇਲ੍ਹ ਤੱਕ ਲੈ ਕੇ, ਮਤਲਬ ਵੀ ਉਹਨਾਂ ਨੇ ਇਹਨੂੰ ਹੁਣ ਕਿਸੇ ਵੀ ਹਾਲਤ ਤੇ ਛੱਡਣਾ ਨਹੀਂਗਾ, ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜੇ।
ਹੂੰ। ਹੂੰ।
ਉਹਨਾਂ ਇਹਨੂੰ ਬਣਾ ਲਿਆ ਵਾ, ਐਗਜ਼ਾਮਪਲ ਸੈੱਟ ਕਰਨੀ ਉਹਨਾਂ ਨੇ ਵੀ ਗਾਂਹ ਤੋਂ ਕੋਈ ਇਦਾਂ ਦਾ ਕੰਮ ਹੋਵੇ ਨਾ।
ਹਾਂ ਹਾਂ, ਵੀ ਕੱਲ੍ਹ ਨੂੰ ਫਿਊਚਰ ਕੋਈ ਟਰੱਕ ਡਰਾਈਵਰ ਇਹੋ ਜਿਹੀ ਗਲਤੀ ਨਾ ਕਰੇ।
ਹਾਂ, ਤੇ ਦੋ ਪਰਸੈਂਟ ਵੀ ਜੇ ਇਹਨੂੰ ਮਤਲਬ ਕਈ ਕਹਿੰਦੇ ਛੱਡ ਤੇ ਛੱਡ ਦੇਣ ਤੇ ਇੱਥੇ ਤੇ ਸੜਕਾਂ ਤੇ ਖੂਨ ਦਾ ਨੰਗਾ ਨਾਚ ਸ਼ੁਰੂ ਹੋ ਜੇ, ਕਿਉਂਕਿ ਫਿਰ ਹਰ ਇੱਕ ਨੇ ਇਦਾਂ ਕਰਨਾ।
ਜੀ ਜੀ।
ਹੁਣ ਇਹ ਇਹਦੀ ਜਿਹੜੀ ਆ ਇੰਨਾ ਹੋਣਾ ਨਹੀਂਗਾ, ਕਿਉਂਕਿ ਇੱਥੇ ਤਿੰਨ ਵਹੀਕੂਲਰ ਹੋਮੀਸਾਈਡ ਦੇ ਚਾਰਜ ਲੱਗ ਗਏ ਆ।
ਜੀ।
ਤੇ ਇੱਕ ਚਾਰਜ ਲੱਗਾ ਇਲੀਗਲ ਬਾਰਡਰ ਕ੍ਰਾਸਿੰਗ ਦਾ। ਮਤਲਬ ਸਾਰੀਆਂ ਚੀਜ਼ਾਂ ਇੱਥੇ ਹੁਣ ਇਕੱਠੀਆਂ ਹੋ ਗਈਆਂ।
ਜੀ। ਜਿਹੜੀ ਸਜ਼ਾ ਕਹਿ ਰਹੇ ਆ ਵੀ ਬਿਆਲੀ ਸਾਲ ਹੋਣੀ ਹੈ ਜਾਂ ਤਰਤਾਲੀ ਸਾਲ ਹੋਣੀ ਹੈ, ਸਜ਼ਾ ਸੁਣਾਈ ਤਾਂ ਨਹੀਂ ਹਜੇ ਕਿਸੇ ਕੋਰਟ ਨੇ?
ਨਹੀਂ, ਅਜੇ ਕੋਈ ਸਜ਼ਾ ਨਹੀਂ ਸੁਣਾਈ। ਸਜ਼ਾ ਜਿਹੜੀ ਆ ਅਹ, ਇੱਕ ਜਣੇ ਦਾ ਅਹ, ਮਤਲਬ ਜਿਹੜਾ ਏਦਾਂ ਹੋਮਿਸਾਈਡ ਹੋਇਆ ਉਹਦਾ ਪੰਦਰਾਂ ਇਅਰ ਲੱਗਦਾ ਆ, ਤੇ ਜੇ ਤਿੰਨ ਜਣਿਆਂ ਦੀ ਮਿਲਾਈਏ ਤੇ ਇਹਨੂੰ ਪੰਤਾਲੀ ਸਾਲ ਦੀ ਸਜ਼ਾ ਹੋਊਗੀ ਜਾਂ ਹੋ ਸਕਦੀ ਆ।
ਨਹੀਂ ਤੇ ਉਹ ਸਜ਼ਾਵਾਂ ਫਿਰ ਇੱਕ ਖਤਮ ਹੋਊਗੀ, ਦੂਜੀ ਸ਼ੁਰੂ ਹੋਊਗੀ ਜਾਂ ਤਿੰਨੇ ਇਕੱਠੇ ਚੱਲਣਗੀਆਂ?
ਨਹੀਂ, ਕੰਟੀਨਿਊ ਕੰਟੀਨਿਊ।
ਕੰਟੀਨਿਊ ਚੱਲਣਗੀਆਂ।
ਹਾਂਜੀ।
ਓਕੇ, ਇੱਕ ਖਤਮ ਹੋਊਗੀ ਫਿਰ ਦੂਜੀ ਸ਼ੁਰੂ ਹੋਊਗੀ।
ਹਾਂ, ਮਤਲਬ ਵੀ ਲਗਾਤਾਰ ਪੰਤਾਲੀ ਸਾਲ ਨਹੀਂ ਉਹ ਬਾਹਰ ਆਉਣ ਦਿੰਦੇ।
ਓਕੇ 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 ਓਕੇ, ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ।
ਇੱਕ ਮਾੜਾ ਜਿਹਾ ਦੱਸਿਓ ਦੂਜਾ ਬੋਪਾਰਾਏ ਸਾਹਿਬ, ਜਿਵੇਂ ਫੰਡ ਫੰਡ ਪੇਜ ਚਲਾਈ ਬੈਠੇ ਆ, ਪਟੀਸ਼ਨ ਇੱਕ ਸ਼ੇਅਰ ਕਰੀ ਜਾਂਦੇ ਧੜਾ ਧੜ ਲੋਕ, ਪੰਜਾਬ 'ਚ ਤਾਂ ਬਾਹਲਾ ਹੀ ਰੌਲਾ ਪਿਆ ਪਿਆ ਵੀ ਇਹਦੇ ਪਿੱਛੇ ਕੀ ਸੱਚਾਈ ਹੈ? ਕੋਈ ਫੰਡ ਰੇਜ਼ ਕੀਤਾ ਕਿਸੇ ਆਰਗੇਨਾਈਜੇਸ਼ਨ ਨੇ ਜਾਂ ਇਹਨਾਂ ਦੇ ਘਰਦਿਆਂ ਨੇ?
ਕੋਈ ਸੱਚਾਈ ਨਹੀਂ। ਜਿਹੜੇ ਮੀਡੀਆ ਵਾਲੇ ਆ ਉਹ ਆਪਣੇ ਚੈਨਲ ਦੀ ਲੱਗੇ ਆ ਪਬਲਿਸਿਟੀ ਦੇ ਪਿੱਛੇ, ਤੇ ਇਹਦੇ ਕਈ ਜਿਹੜੇ ਉਹ ਮਤਲਬ ਸ਼ੇਅਰ ਕਰਵਾਈ ਜਾਂਦੇ, ਆਪਣੇ ਚੈਨਲ ਨੂੰ ਸ਼ੇਅਰ ਕਰਵਾਈ ਜਾਂਦੇ।
ਠੀਕ।
ਜਿੰਨੇ ਵੀ ਲੋਕੀ ਉਹ ਤੱਕ ਪਹੁੰਚੂਗੀ, ਲੋਕੀ ਆਪਣਾ ਨਾਮ ਵਿੱਚ ਭਰਨਗੇ, ਉਹ ਉਹਨਾਂ ਦੇ ਚੈਨਲ ਦੀ ਰੀਚ ਵਧੂਗੀ, ਠੀਕ ਹੈ। ਉਹ ਆਪਣੇ ਪੈਸੇ ਬਣਾਉਣ ਦੇ ਲੱਗੇ ਆ। ਤੇ ਕੁਝ ਸ਼ੈਤਾਨ ਲੋਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਆਪਣੇ ਨਾਂ ਤੇ ਪੇਜ ਚਲਾਤੇ ਵੀ ਇੱਥੇ ਫੰਡ ਮਤਲਬ ਪ- ਪਾਇਆ ਜਾਵੇ ਪਟੀਸ਼ਨ ਤੇ, ਤੇ ਉੱਤੇ ਪੈਸੇ ਲੈ ਕੇ ਉਹ ਭੱਜ ਜਾਣਗੇ। ਮੀਨਸ ਵੀ
ਯਾਨੀ ਕਿ ਯਾਨੀ ਕਿ ਇਹਨਾਂ ਚੀਜ਼ਾਂ 'ਚ ਕੋਈ ਸੱਚਾਈ ਨਹੀਂ, ਕੋਈ ਕੁਛ ਨਹੀਂ ਸ਼ੁਰੂ ਹੋਇਆ, ਨਾ ਫੰਡ ਸ਼ੁਰੂ ਹੋਇਆ ਤੇ ਨਾ ਕੋਈ ਪਟੀਸ਼ਨ ਸ਼ੁਰੂ ਹੋਈ ਹੈ।
ਨਾ ਨਾ ਨਾ, ਪਟੀਸ਼ਨ ਨੂੰ ਇਹਨਾਂ ਨੇ ਕੁਝ ਮੰਨਣਾ ਹੀ ਆ। ਵੇਖੋ, ਉਸ ਟਰੱਕ ਦੇ ਵਿੱਚ ਡੈਸ਼ ਕੈਮ ਲੱਗਾ ਸੀ, ਕੈਮਰਾ, ਠੀਕ ਹੈ।
ਜੀ
ਕੈਮਰੇ ਦੇ ਅੰਡਰ ਸਾਰਾ ਕੁਝ ਹੋਇਆ, A to Z, ਜਦੋਂ ਦਾ ਐਕਸੀਡੈਂਟ ਹੋਇਆ ਸਾਰੇ ਦਾ ਸਾਰਾ ਉੱਥੇ ਹੋ ਗਿਆ।
ਜੀ ਜੀ
ਤੇ ਜਦੋਂ ਉਹਨਾਂ ਕੋਲ ਐਡਾ ਵੱਡਾ ਪ੍ਰੂਫ ਸਾਹਮਣੇ ਪਿਆ ਤੇ ਪਟੀਸ਼ਨ ਉੱਥੇ ਕੀ ਕਰ ਲੂਗੀ? ਕਿਉਂਕਿ ਇੱਥੇ ਜਿਹੜਾ ਬੰਦੇ ਦੀ ਜਾਨ ਦੀ ਵੈਲਿਊ ਆ ਫਿਰ ਵੀ।
ਜੀ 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 ਹਾਂ, ਜੇ ਜਿਹੜੀ ਜਿਹੜੀ Ministry of External Affair India ਜੇ ਕੋਈ ਇਹਦੇ 'ਚ ਇੰਟਰਵੀਨ ਕਰੇ ਤਾਂ ਕੋਈ ਨਾ ਕੋਈ ਮਸਲਾ ਹੱਲ ਹੋ ਸਕਦਾ, ਅਦਰਵਾਈਜ਼ ਆਪਣੇ ਵਰਗੇ ਲੋਕਾਂ ਦਾ ਕੋਈ ਵੱਸ ਨਹੀਂ ਚੱਲਣਾਗਾ।
ਹਾਂ, ਉਹ ਵੀ ਨਾ, ਹਾਂ, ਬਾਕੀ ਉਹਨਾਂ ਨੇ ਵੀ ਇੰਟਰਵਿਊ ਨਹੀਂ ਕਰਨਾ, ਕਿਉਂਕਿ ਇੱਕ ਤੇ ਅੱਗੇ ਉਹ ਬੜੇ ਉਹਨਾਂ ਤੇ ਹੋਏ ਆ ਸੈਂਕਸ਼ਨ ਲੱਗਣ ਵਾਲੇ ਆ, ਤੇ ਉਹ ਤੇ ਆਪ ਬੜੇ ਫਸੇ ਪਏ, ਤੇ ਉਹਨਾਂ ਨੇ ਇੰਟਰਵੀਨ ਕਰਨਾ ਨਹੀਂ, ਕਿਉਂਕਿ ਇਹ ਇਹਦੇ ਵਿੱਚ ਕੀ ਕਹਿਣਗੇ, ਕੀ ਪਲੀ ਦੇਣਗੇ?
ਜੀ
ਬੰਦੇ ਮਰੇ ਆ।
ਜੀ
ਵੇਖੋ, ਇੱਕ ਬੰਨੇ ਸਿਟੀਜ਼ਨ ਨੇ ਤੇ ਇੱਕ ਬੰਨੇ ਗੈਰ ਕਾਨੂੰਨੀ ਬੰਦਾ ਆ।
ਜੀ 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 ਅੱਛਾ, ਇਹ ਗੱਲ ਨਹੀਂ ਪਤਾ ਕਿਤੇ ਮੀਡੀਆ 'ਤੇ ਨਹੀਂ ਆਈ ਵੀ ਇਹਨੂੰ ਕੈਲੀਫੋਰਨੀਆ ਤੋਂ ਵੀ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ?
ਸਿਟੀਜ਼ਨਾਂ ਦੀ ਜਾਨ ਨਾਲ ਗਈਆਂ ਨੇ ਤੇ ਗੈਰ ਕਾਨੂੰਨੀ ਬੰਦੇ ਦੇ ਹੱਥੋਂ ਗਈਆਂ ਨੇ।
ਇਹ ਗੱਲ ਨਹੀਂ ਆਈ ਨਿਊਜ਼ ਬਾਹਰ, ਕਿਸੇ ਚੈਨਲ ਨੇ ਕਵਰ ਨਹੀਂ ਕੀਤੀ?
ਨਾ ਕੋਈ ਦੱਸਦਾ ਹੀ ਨਹੀਂ। ਆ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਅਹ, ਦੋ ਹਜ਼ਾਰ ਅਠਾਰਾਂ ਚ ਇਹਨੇ ਮਤਲਬ ਬਾਰਡਰ ਕ੍ਰਾਸ ਕੀਤਾ ਸੀ ਤੇ ਇਹਨੇ ਅਜ਼ਾਈਲਮ ਪਾਈ ਆ ਵੀ ਮੈਨੂੰ ਇੰਡੀਆ ਜਾਣ ਤੋਂ ਖਤਰਾ ਆ।
ਜੀ।
ਇਹ ਵੀ ਚੀਜ਼ ਇਹਦੇ ਉਲਟ ਚਲੇਗੀ ਆ, ਉਹਨੂੰ ਇੰਡੀਆ ਵੀ ਭੇਜਣ ਨਹੀਂ ਭੇਜ ਨਹੀਂ ਸਕਦੇ ਤੇ ਇਹਨੂੰ ਇੱਥੇ ਇੱਥੇ ਹੁਣ ਫਸ ਗਿਆ ਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਹਾਂਜੀ।
ਹੁਣ ਆਉਣ ਵਾਲਾ ਫਿਰ ਬਈ ਇਹਦਾ ਰਿਜ਼ਲਟ ਕੀ ਹੋਊਗਾ, ਕਿੰਨੇ ਟਾਈਮ 'ਚ ਇਹਦਾ ਟਰਾਇਲ ਖਤਮ ਹੋਊਗਾ, ਕੀ ਗੱਲਬਾਤ ਹੈ?
ਇਹਨੂੰ ਫਾਸਟ ਟਰੈਕ ਕਰ ਦੇਣਾ ਉਹਨਾਂ ਨੇ, ਬਹੁਤ ਤੇਜ਼ੀ ਨਾਲ ਇੱਥੇ ਫੈਸਲਾ ਲੈਣਗੇ, ਕਿਉਂਕਿ ਸਾਰੇ ਅਮਰੀਕਾ ਦਾ ਇਹ ਮੇਨ ਮੁੱਦਾ ਬਣ ਗਿਆ। ਜਿਹੜੇ ਹੋਰ ਲੋਕ ਨੇ ਉਹ ਬਹੁਤ ਜ਼ਿਆਦਾ ਅਪਸੈਟ ਹੋ ਚੁੱਕੇ ਨੇ। ਉਹ ਇਹ ਕਹਿਣ ਡੇ ਨੇ ਵੀ ਤੁਸੀਂ ਸਾਡੀ ਜਾਨ ਦੀ ਰਾਖੀ ਸੁਆਹ ਕਰਨੀ ਆ, ਤੁਸੀਂ ਤੇ ਕੱਚਿਆਂ ਨੂੰ ਲਿਆ ਲਿਆ ਕੇ ਲਿਆ ਲਿਆ ਕੇ ਸਾਡੇ ਉੱਤੇ ਚੜਾਉਣ ਡੇ ਜੀ। ਮਤਲਬ ਪਬਲਿਕ ਪੂਰੀ ਐਂਟੀ ਹੋ ਗਈ ਆ ਤੇ ਇਹਨੂੰ ਉਹਨਾਂ ਫਾਸਟ ਟਰੈਕ ਕਰਕੇ, ਤੇ ਨਾਲੇ ਤੁਹਾਨੂੰ ਪਤਾ ਇਸ ਵੇਲੇ ਮਾਹੌਲ ਕਿੱਦਾਂ ਦਾ ਚੱਲਦਾ ਪਿਆ ਇਸ ਵੇਲੇ, ਅੱਗੇ ਹੀ ਇਮੀਗ੍ਰਾਂਟ ਦੇ ਤੇ ਉਹ ਉਲਟ ਨੇ ਨਾ ਕੱਚੇ ਲੋਕਾਂ ਦੀ।
ਹੂੰ। ਮੈਂ ਤਾਂ ਇਹ ਵੀ ਸੁਣਿਆ ਸੀ ਗੱਲ ਵੀ ਜਿਹੜੇ ਆਮ ਨੋਰਮਲ ਲੋਕਾਂ ਨੇ ਕੋਈ ਰਿਐਕਸ਼ਨ ਨਹੀਂ ਕੀਤਾ ਗਾ, ਵੀ ਜਿਵੇਂ ਆਮ ਐਕਸੀਡੈਂਟ ਹੁੰਦੇ ਆ, ਇਹ ਵੀ ਆਮ ਐਕਸੀਡੈਂਟ ਤੌਰ 'ਤੇ ਲੈ ਰਹੇ ਆ, ਵੀ ਕੋਈ ਉਹਨਾਂ 'ਚ ਰੋਹ ਨਹੀਂ, ਕੋਈ ਸਰਕਾਰ ਦੇ ਖਿਲਾਫ ਨਹੀਂ ਬੋਲ ਰਿਹਾ, ਵੀ ਇਹ ਤਾਂ ਮੀਡੀਆ ਗੱਲ ਫੈਲਾ ਰਿਹਾ ਵੀ ਉਹ ਉੱਥੋਂ ਦੇ ਲੋਕ ਵਿਦਰੋਹ ਕਰ ਰਹੇ ਆ, ਰੌਲਾ ਪਾ ਰਹੇ ਆ ਵੀ ਇਹਨੂੰ ਸਜ਼ਾ ਦਿਓ।
ਨਾ ਕੋਈ ਨਹੀਂ, ਕੋਈ ਸਿਆਣਾ ਬੰਦਾ ਬੋਲਣ ਨਹੀਂ ਡਿਆ, ਕਿਉਂਕਿ ਵੇਖੋ ਇਹਨੂੰ ਜੇ ਸਜ਼ਾ ਹੋ ਵੀ ਜਾਊਗੀ ਤੇ ਇਹ ਤੇ ਫਿਰ ਵੀ ਜੇਲ੍ਹ 'ਚ ਬੈਠਾ ਨਾ, ਜਿਹੜੇ ਜਿਨ੍ਹਾਂ ਦੇ ਜੀ ਤੁਰ ਗਏ ਆ ਇਸ ਦੁਨੀਆ ਤੋਂ।
ਜੀ।
ਕਿਹੜਾ ਦੁਨੀਆ ਤੇ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਉਹਨਾਂ ਦੀ ਗੱਲ ਛੱਡ ਕੇ ਤੇ ਆਪਣੀ, ਉਹ ਤੇ ਫਿਰ ਉਹ ਗੱਲ ਹੋ ਗਈ ਨਾ ਗਰੁੱਪਬਾਜੀ ਤੇ ਆਪਣਾ ਧੜੇਬਾਜੀ, ਜਿਹੜਾ ਕਾਲਜਾਂ 'ਚ ਹੁੰਦਾ ਵੀ ਆਪਣੇ ਬੰਦੇ ਦੀ ਸਪੋਰਟ ਕਰੋ ਭਾਵੇਂ ਉਹ ਗਲਤ ਹੈ ਜਾਂ ਸਹੀ ਆ।
ਜੀ।
ਉਹ ਤੇ ਫਿਰ ਬੜੀ ਨੈਰੋ ਥਿੰਕਿੰਗ ਹੋ ਗਈ। ਇਹ ਵਰਲਡ ਲੈਵਲ ਦੀ ਗੱਲ ਹੈ, ਜੇ ਕੋਈ ਇਦਾਂ ਦੀ ਥਿੰਕਿੰਗ ਰੱਖ ਕੇ ਚੱਲੂਗਾ ਤੇ ਉਹਨੂੰ ਉਹ ਬਿਲੋ ਹਿਊਮਨ ਇੰਟੈਲੀਜੈਂਸ ਤੇ ਗਿਣਿਆ ਜਾਊਗਾ ਵੀ ਇਹ ਬੰਦੇ ਦਾ ਇੰਟੈਲੀਜੈਂਸ ਲੈਵਲ ਹੀ ਬਹੁਤ ਘੱਟ ਹੈ ਜਿਹੜਾ ਇਹ ਗੱਲ ਕਰਨ ਡਿਆ ਖੂਹ ਦੇ ਡੱਡੂ ਵਾਲੀ।
ਹੁਣ ਤਾਂ ਈਗੋ ਤੇ ਮਸਲਾ ਆ ਗਿਆ ਇਹਦਾ ਮਤਲਬ।
ਹਾਂ, ਫਿਰ ਜਿਹੜੇ ਉਹਨੂੰ ਇੱਕ ਦਸਤਾਰ ਦਾ ਰੰਗਤ ਦੇਣ ਡਿਆ, ਸਿੱਖ ਧਰਮ ਦੀ ਰੰਗਤ ਦੇਣ ਡਿਆ, ਉਹ ਬਿਲਕੁਲ ਹੀ ਗਲਤ ਕਰਨ ਡਿਆ। ਉਹ ਸਿੱਖ ਧਰਮ ਦੇ ਨਾਲ ਬਿਲਕੁਲ ਹੀ ਗਲਤ ਬਿਹੇਵ ਕਰਦੇ ਪਏ ਆ। ਸਿੱਖ ਧਰਮ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਐਕਸੀਡੈਂਟ ਸਿੱਖ ਧਰਮ ਨੇ ਥੋੜੀ ਕਰਵਾਇਆ। ਉਹ ਜਿਹੜਾ ਟਰਨ ਪਾਈਕ ਆ, ਜਿੱਥੋਂ ਇਹਨੇ ਕੱਟ ਮਾਰਿਆ ਵਾ, ਤੁਹਾਨੂੰ ਮੈਂ ਦੱਸਾਂ, ਇੱਥੇ ਜਿਹੜਾ ਕੈਲੀਫੋਰਨੀਆ ਦੇ ਫਰੀਵੇ ਸਿਸਟਮ ਆ, ਇਹਦੇ 'ਚ ਲੇਨਾਂ ਬਣੀਆਂ ਹੁੰਦੀਆਂ ਨੇ। ਲੈਫਟ ਸਾਈਡ ਤੇ ਹੁੰਦੀ ਆ ਫਾਸਟ ਲੇਨ, ਰਾਈਟ ਸਾਈਡ ਤੇ ਹੁੰਦੀ ਆ ਸਲੋ ਲੇਨ, ਤੇ ਜਿਹੜੇ ਟਰੱਕ ਆ ਉਹਨਾਂ ਲਈ ਸਿਰਫ ਦੋ ਲੇਨਾਂ ਹੁੰਦੀਆਂ ਨੇ ਰਾਈਟ ਸਾਈਡ ਦੀਆਂ।
ਜੀ। ਜੀ ਜੀ ਜੀ।
ਇਹ ਅਮਰੀਕਾ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਇਹ ਟਰੱਕ ਦਾ ਯੂ ਟਰਨ, ਉਹ ਵੀ ਫਰੀਵੇ ਦੇ ਉੱਤੇ, ਉਥੇ ਕਾਰ ਵੀ ਨਹੀਂ ਟਰਨ ਕਰ ਸਕਦੀ।
ਹੂੰ। ਜੀ ਜੀ। ਜੀ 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 ਜੀ।
ਫਿਰ ਮੈਂ ਪੂਰਾ ਸੀਨ ਧਿਆਨ ਨਾਲ ਵੇਖਿਆ ਵਾ, ਇਹਨੇ ਜਦੋਂ ਟਰੱਕ ਮੋੜਿਆ ਵਾ, ਇੱਕ ਸੈਕਿੰਡ ਦੇ ਅੰਦਰ ਕਾਰ ਵਿੱਚ ਵੱਜ ਗਈ, ਮਤਲਬ ਪਿੱਛੇ ਸ਼ੀਸ਼ੇ ਵੀ ਨਹੀਂ ਵੇਖਿਆ ਨਹੀਂ।
ਹਾਂ। ਹੂੰ ਹੂੰ ਹੂੰ।
ਜੇ ਸ਼ੀਸ਼ਾ ਵੀ ਵੇਖ ਲੈਂਦਾ ਨਾ ਤੇ ਇਹਨੇ ਟਰਨ ਕਰਨ ਲੱਗਿਆ ਮਤਲਬ ਵੀ ਰੁਕ ਜਾਣਾ ਸੀ।
ਜੀ ਜੀ ਜੀ, ਬਚਤ ਹੋ ਜਾਣੀ ਸੀ।
ਹਾਂ, ਇਹਨੇ ਮਿਰਰ ਵੀ ਨਹੀਂ ਦੇਖਿਆ। ਫਿਰ ਇਹਦਾ ਵੱਡਾ ਜਿਹੜਾ ਇਹਦਾ ਚੱਲਣ ਡਿਆ ਵੀ ਇਹਨੂੰ ਨਾ ਸਾਈਕੋਪੈਥ ਬਣਾਤਾ ਵਾ। ਸਾਈਕੋਪੈਥ ਉਹ ਹੁੰਦਾ ਵਾ ਜਿਹੜਾ ਜਿਹਦੇ ਸਾਹਮਣੇ ਕੋਈ ਕਤਲ ਹੋ ਜਾਵੇ, ਜਿਹਦੇ ਸਾਹਮਣੇ ਬੰਦਾ ਕੋਈ ਮਰ ਜਾਵੇ ਤੇ ਉਹਦੇ ਉੱਤੇ ਵਿਦਆਊਟ ਰਿਮੋਰਸ ਵੀ ਕੋਈ ਵੀ ਉੱਤੇ ਸਾਈਨ ਸਿੰਪਟਮ ਨਾ ਆਵੇ, ਚਿਹਰੇ ਤੇ ਮਾਸਾ ਹਾਵ ਭਾਵ ਨਾ ਬਦਲਣ, ਕੋਲਡ ਹੁੰਦਾ ਨਾ ਜਿਹੜਾ ਬੰਦਾ ਕੋਲਡ, ਤੇ ਉਹਨੂੰ ਸਾਈਕੋਪੈਥ ਦੀ ਕੈਟੇਗਰੀ ਚ ਪਾਉਣ ਡਿਆ ਵੀ ਇਹ ਤੇ ਬਹੁਤ ਖਤਰਨਾਕ ਬੰਦਾ ਆ, ਵੀ ਜਿਹਦੇ ਮੂੰਹ ਏਦਾਂ ਵੀ ਨਹੀਂ ਨਿਕਲਿਆ, ਹਾਏ ਰੱਬਾ, ਮਤਲਬ ਵੀ ਬੰਦੇ ਮਰ ਗਏ ਤੇ ਜਾਂ ਮਾੜੇ ਜਿਹੇ ਮੋਢੇ ਹਿਲਾ ਦਿੰਦਾ ਹਨਾ।
ਹੂੰ। ਜੀ ਜੀ। ਜੀ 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 ਜੀ। ਅੱਛਾ, ਇੱਕ ਇੱਕ ਜਿਹੜਾ ਇਹਨੂੰ ਸਿਰ ਨਹੀਂ ਢੱਕਣ ਦਿੱਤਾ ਗਿਆ, ਕੋਰਟ 'ਚ ਵੀ ਉਹਨੂੰ ਉਵੇਂ ਪੇਸ਼ ਕੀਤਾ, ਕਿ ਇਹ ਉੱਥੋਂ ਦਾ ਲਾਅ ਇਹ ਨਹੀਂ ਕਹਿੰਦਾ ਵੀ ਜੋ ਬੰਦੇ ਦਾ ਧਰਮ ਹੈਗਾ ਉਹਦੇ ਅਕੋਰਡਿੰਗਲੀ ਉਹਦੇ ਜਿਹੜੇ ਹੈਗੇ ਆ, ਮੰਨ ਲਓ ਉਹਦੇ ਕੇਸ ਆ ਜਾਂ ਕਵਰ ਹੋਣੇ ਚਾਹੀਦੇ ਸੀ ਜਾਂ ਇੱਦਾਂ ਕੁਛ?
ਤੇ ਇਹਦੇ ਅਹ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਊਗਾ ਮੌਕੇ ਤੇ, ਕਿਉਂਕਿ ਇਹ ਉਹਨਾਂ ਨੇ ਤੇ ਲੈ ਆਂਦਾ ਇਹਨੂੰ ਹਨਾ। ਫਿਰ ਚਲੋ ਜੇ ਉਹਨਾਂ ਨੂੰ ਕਿਸੇ ਨੇ ਕਿਹਾ ਹੋਊਗਾ ਤੇ ਕੁਛ ਉਹਨਾਂ ਨੇ ਉਹ ਢੱਕ ਵੀ ਦਿੱਤਾ ਹੋਊਗਾ, ਕੋਈ ਗੱਲ ਨਹੀਂ, ਰੁਮਾਲ ਛੋਟਾ ਜਿਹਾ ਦੇ ਦਿੱਤਾ ਹੋਊਗਾ। ਪਰ ਇਹ ਇੱਕ ਸੇਫਟੀ ਆ ਵੀ ਅਹ, ਜਿਹੜੀ ਪੱਗ ਆ, ਇੱਥੇ ਜਦੋਂ ਹਵਾਲਾਤ ਚ ਬੰਦੇ ਨੂੰ ਫੜਦੇ ਆ ਪੰਜਾਬ ਦੇ ਵਿੱਚ, ਇੱਥੇ ਵੀ ਪੱਗ ਲੁਹਾ ਲੈਂਦੇ ਆ ਵੀ ਕੋਈ ਸੁਸਾਈਡ ਨਾ ਕਰ ਲੇ।
ਜੀ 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 ਜੀ
ਹਾਂ, ਉਹ ਇਹਦੀ ਸੇਫਟੀ ਲਈ ਕੀਤਾ ਗਿਆ ਵਾ, ਉਹਦੇ ਵਿੱਚ ਧਰਮ ਦਾ ਕੋਈ ਲੈਣਾ ਦੇਣਾ ਨਹੀਂ।
ਜੀ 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 ਜੀ
ਕਿਉਂਕਿ ਬੰਦਾ ਇੰਨਾ ਕੁ ਸ਼ੌਕ ਚ ਹੁੰਦਾ ਉਸ ਵੇਲੇ ਵੀ ਉਹਦੇ ਕੋਲ ਕੋਈ ਵੀ ਇਦਾਂ ਦੀ ਚੀਜ਼ ਹੋਵੇ, ਉਹ ਆਪਣੇ ਆਪ ਨੂੰ ਮਾਰ ਲਵੇ।
ਜੀ ਬਿਲਕੁਲ ਬਿਲਕੁਲ। ਲੋਕ ਜਿਹੜਾ ਹੈਗਾ ਫਿਰ ਇਹਨੂੰ ਹੋਰ ਰੰਗਤ ਦੇ ਰਹੇ ਆ।
ਲੋਕਾਂ ਦੀ ਮਾਨਸਿਕਤਾ ਪਤਾ ਨਹੀਂ ਕੀ ਆ। ਅਹ ਚਲੋ ਮੀਡੀਆ ਵਾਲਿਆਂ ਦੀ ਤੇ ਮੈਂ ਸਮਝਦਾ ਵਾਂ ਵੀ ਉਹਨਾਂ ਨੂੰ ਉਹਨਾਂ ਨੂੰ ਇਹ ਹੁੰਦਾ ਵੀ ਜਿੰਨੇ ਵੀ ਲੋਕਾਂ ਨੂੰ ਆਪਾਂ ਇਮੋਸ਼ਨਲ ਕਰਾਂਗੇ ਤੇ ਉਹ ਸਾਡਾ ਚੈਨਲ ਦੀ ਰੀਚ ਵਧੂਗੀ, ਜਾਂ ਜਿਹੜੇ ਸ਼ਾਤਰ ਲੋਕ ਨੇ ਪੈਸਾ ਇਕੱਠਾ ਕਰਨ ਦੇ ਨੇ ਉਹ ਵੀ ਇਹਨੂੰ ਵਿੱਚ ਵਾੜਨ ਦੇ ਨੇ।
ਜੀ
ਪਰਿਵਾਰ ਨੂੰ ਤੇ ਮੈਂ ਸਮਝ ਗਿਆ ਵੀ ਉਹਨਾਂ ਨੇ ਤੇ ਕਹਿਣਾ ਹੀ ਆ ਵੀ ਸਿੱਖ ਧਰਮ ਵਿੱਚ ਪਾਵਾਂਗੇ, ਹੋਰ ਜਿਹੜੇ ਸਿੱਖ ਆ ਉਹ ਇਕੱਠੇ ਹੋਣਗੇ, ਇਸ ਮਸਲੇ ਨੂੰ ਬੋਲਣਗੇ ਵੀ ਇਹ- ਇਹਨੂੰ ਬਚਾਇਆ ਜਾਵੇ।
ਜੀ ਜੀ
ਚਲੋ ਉਹ ਉਹਨਾਂ ਦੀ ਇੱਕ ਸਟ੍ਰੈਟਜੀ ਹੋ ਸਕਦੀ ਆ, ਪਰ ਸਿੱਖ ਧਰਮ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਕੋਈ ਪੱਗ ਦਾ ਵਿੱਚ ਰੌਲਾ ਨਹੀਂ।
ਹਾਂਜੀ। ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ। ਇਸ ਤੋਂ ਇਲਾਵਾ ਕੋਈ ਹੋਰ ਇਨਫੋਰਮੇਸ਼ਨ ਕੋਈ ਸਾਂਝੀ ਕਰਨਾ ਚਾਹੁੰਦੇ ਆ?
ਹਾਂਜੀ, ਮੈਂ ਅਹ, ਇਹੋ ਦੱਸਣਾ ਚਾਹੁੰਦਾ ਸੀ ਵੀ ਵੇਖੋ, ਅਹ, ਇੰਨਾ ਹੋਣ ਦੇ ਬਾਅਦ ਇਹਨੂੰ ਇੱਕ ਮਹੀਨਾ ਪਹਿਲਾਂ ਇੱਕ ਨਿਊ ਮੈਕਸੀਕੋ ਦੀ ਸਟੇਟ ਪੁਲਿਸ ਨੇ ਵੀ ਖਿਲਾਰਿਆ ਸੀ।
ਅੱਛਾ ਜੀ।
ਇਹਨੂੰ ਸਪੀਡਿੰਗ ਟਿਕਟ ਮਿਲੀ ਹੈ ਇੱਕ ਹਫ਼ਤਾ ਪਹਿਲਾਂ, ਇੱਕ ਮਹੀਨਾ ਪਹਿਲਾਂ।
Okay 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 okay.
ਇਹ ਗੱਲ ਤਾਂ ਕਿਸੇ ਨੇ ਨਹੀਂ ਤੁਹਾਨੂੰ ਦੱਸਣਾ ਤੇ ਨਾ ਕਿਸੇ News Channel 'ਚ।
ਨਹੀਂ ਨਹੀਂ, ਬਿਲਕੁਲ, ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਆ, ਮੈਨੂੰ ਨਹੀਂ ਲੱਗਦਾ ਕਿਸੇ ਚੈਨਲ ਨੇ ਇਸ ਤਰੀਕੇ ਨਾਲ ਜਾਂ ਵਾਈਡਲੀ, ਨੈਰੋਲੀ ਜਿਹੜਾ ਹੈਗਾ ਡੀਪਲੀ ਜੇ ਇਸ ਕੇਸ ਦੀ ਸਟੱਡੀ ਕਰਕੇ ਇੰਨੀਆਂ ਗੱਲਾਂ ਜਨਤਾ ਦੇ ਸਾਹਮਣੇ ਰੱਖੀਆਂ ਹੋਣ।
ਹਾਂਜੀ, ਉਹ ਪੁਲਿਸ ਤੇ ਵੀ ਐਕਸ਼ਨ ਉਂਗਲ ਉੱਠ ਗਈ ਹੈ ਵੀ ਜਦੋਂ ਤੁਸੀਂ ਇਹਨੂੰ ਫੜਿਆ ਸੀ, ਸਪੀਡ ਦੇ ਟਿਕਟ ਦਿੱਤੀ ਸੀ, ਉਸ ਟਾਈਮ ਤੇ ਇਹਦਾ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਕਿਉਂ ਨਹੀਂ ਲਿਆ?
ਜੀ,
ਜੇ ਉਹ ਲੈ ਲੈਂਦੇ ਤੇ ਉਦੋਂ ਹੀ ਇਹਨੂੰ ਆਊਟ ਆਫ ਸਰਵਿਸ ਕਰ ਦੇਣਾ ਸੀ, ਕਿਉਂਕਿ ਇਹਨੂੰ ਜਦੋਂ ਟੈਸਟ ਲਿਆ ਐਕਸੀਡੈਂਟ ਤੋਂ ਬਾਅਦ, ਇਹਦੇ ਕੋਲੋਂ ਸਿਰਫ ਦੋ ਸਵਾਲ ਦੇ ਜਵਾਬ ਦਿੱਤੇ ਗਏ ਬਾਰਾਂ ਚੋਂ, ਤੇ ਜਿਹੜੇ ਰੋਡ ਸਾਈਨ ਆ ਉਹਦੇ ਵਿੱਚੋਂ ਸਿਰਫ ਇੱਕ ਰੋਡ ਸਾਈਨ ਇਹਦੇ ਕੋਲ ਪੜਿਆ ਗਿਆ ਵਾ, ਬੇਸਿਕ ਜਿਹੜੇ ਰੋਡ ਸਾਈਨ ਹੁੰਦੇ ਆ।
ਕਿਉਂ ਨਹੀਂ ਲਿਆ? ਹਾਂ, ਹੂੰ ਜੀ ਜੀ ਜੀ। ਓਕੇ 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 ਕਾਫੀ ਵੱਡਾ ਫਿਰ ਮਸਲਾ ਵੱਧ ਗਿਆ ਫਿਰ ਇਹਨਾਂ ਚੀਜ਼ਾਂ ਕਰਕੇ ਵੀ ਇਹ ਜਿਹੜਾ ਹੈਗਾ ਮੁੰਡਾ ਟਰੱਕ ਚਲਾ ਰਿਹਾ ਸੀ, ਪਰ ਇਹਨੂੰ ਬੇਸਿਕ ਨੌਲੇਜ ਰੋਡ ਸੇਫਟੀ ਦੀ ਜਾਂ ਉਹਨਾਂ ਦੀ ਜਿਵੇਂ ਲੈਂਗੁਏਜ ਰਿਕੁਆਇਰਡ ਆ, ਲੈਂਗੁਏਜ ਵੀ ਨਹੀਂ ਆਉਂਦੀ ਸੀ।
ਤੇ ਇਹ ਇਹ ਤੇ ਹਾਂਜੀ, ਇਹ
ਤੀਜਾ ਇਲੀਗਲੀ ਬਾਰਡਰ ਕ੍ਰਾਸ ਕਰਕੇ ਆਇਆ ਸੀ ਤੇ ਲਾਇਸੈਂਸ ਨਹੀਂ ਲੈ ਸਕਦਾ ਸੀ, ਪਰ ਉੱਥੋਂ ਦੀ ਸਟੇਟ ਨੇ ਇਹਨੂੰ ਲਾਇਸੈਂਸ ਦਿੱਤਾ ਸੀਗਾ, ਰਾਈਟ?
ਇਹ ਤੇ ਵੇਲ ਹਾਂਜੀ, ਹਾਂ, ਉਹ ਉਹ ਸਟੇਟਾਂ ਦੇ ਆਪਣੇ ਫੰਡੇ ਆ ਵੀ ਕਿਉਂ ਉਹ ਇਲੀਗਲਾਂ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਜਿੰਨੀ ਸੈਂਸ ਮਤਲਬ ਸੈਂਸਸ ਹੁੰਦੀ ਹੈ ਨਾ, ਜਿੰਨਾ ਦੀ ਗਿਣਤੀ ਹੁੰਦੀ ਆ, ਉਹ ਜਿੰਨੀ ਗਿਣਤੀ 'ਚ ਲੋਕ ਹੋਣਗੇ ਉਨੀ ਹਾਊਸ ਆਫ ਰਿਪਰੈਜ਼ੈਂਟੇਟਿਵ ਉਹਨਾਂ 'ਚ ਸੀਟਾਂ ਜ਼ਿਆਦਾ ਹੋਣਗੀਆਂ, ਤੇ ਮੋਰ ਸੀਟਾਂ ਮੀਨਸ ਮੋਰ ਪਾਵਰ।
ਜੀ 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 ਜੀ
ਹਾਂਜੀ, ਤੇ ਇਹ ਵੇਖੋ, ਇਹ ਇੰਗਲਿਸ਼ ਕਹਿ ਲਈਏ ਤੇ ਇਹ ਤੇ ਡਿਜ਼ਾਸਟਰ ਵੇਟਿੰਗ ਟੂ ਹੈਪਨ ਸੀ। ਜੇ ਅੱਜ ਨਹੀਂ ਨਾ ਹੁੰਦਾ ਇਹ ਆਪਣੀ ਇਹਦੀ ਜਾਨ ਲਈ ਵੀ ਖਤਰਾ ਸੀ ਵੀ ਇੰਨਾ ਵੱਡਾ ਜਦੋਂ ਬੇਸਿਕ ਰੋਡ ਸਾਈਨ ਹੀ ਨਹੀਂ ਪੜ੍ਹਨੇ ਆਉਂਦੇ, ਕਿਉਂਕਿ ਰੋਡਾਂ ਦੇ ਸਾਈਨ ਤੇ ਸੀ ਥਾਂ ਥਾਂ ਤੇ ਲਿਖਿਆ ਹੁੰਦਾ ਕਿਤੇ ਬਹੁਤ ਖਤਰਨਾਕ ਮੋੜ ਆਉਣ ਵਾਲਾ, ਕਿਤੇ ਕੋਈ ਨੀਵਾਂ ਪੁਲ ਆਉਣ ਵਾਲਾ, ਕਿਤੇ ਕੋਈ, ਇਹ ਤੇ ਆਪਣੀ ਜਾਨ ਵੀ ਇਹ ਜੋਖਮ ਚ ਪਾ ਰਿਹਾ ਸੀ।
ਜੀ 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 ਪਰ
ਇਹੋ ਗੱਲ ਹੋ ਗਈ ਸਿ- ਸਿੱਧੀ ਵੀ ਕੋਈ ਡਾਕਟਰ ਕੋਈ ਹੈਗਾ ਨਹੀਂਗਾ ਤੇ ਉਹਨੂੰ ਡਾਕਟਰ ਬਣਾ ਦਿੱਤਾ ਜਾਵੇ ਤੇ ਉਹ ਬੰਦੇ ਹੀ ਮਾਰੂਗਾ ਨਾ ਜਿਹਨੂੰ ਬੇਸਿਕ ਹੀ ਕੁਛ ਕੁਛ ਨਹੀਂ ਪਤਾ।
ਜੀ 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 ਦੂਜਾ ਬੋਪਾਰਾਏ ਸਾਹਿਬ, ਬਹੁਤ ਜ਼ਰੂਰੀ ਇਨਫੋਰਮੇਸ਼ਨ ਤੁਸੀਂ ਇਕੱਠੀ ਕਰਕੇ ਸਾਡੇ ਨਾਲ ਸਾਂਝੀ ਕੀਤੀ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਹਾਂਜੀ, ਤੇ ਇੱਕ ਆਪਣੇ ਦਰਸ਼ਕਾਂ ਦੇ ਥਰੂ ਚੈਨਲ ਨੂੰ ਕਹਿ ਦਿਓ ਵੀ ਕਰ ਲੈਣ ਸਬਸਕ੍ਰਾਈਬ।
ਹਾਂਜੀ ਹਾਂਜੀ ਤੇ ਜਿੰਨੇ ਵੀ ਸੱਜਣ ਮਿੱਤਰ ਇਹ ਚੈਨਲ ਦੇਖ ਰਹੇ ਆ, ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬੋਪਾਰਾਏ ਸਾਹਿਬ ਦਾ ਚੈਨਲ ਆ ਜਰੂਰ ਸਬਸਕ੍ਰਾਈਬ ਕਰ ਲਓ। ਅਮਰੀਕਾ ਨਾਲ ਜਿੰਨੀਆਂ ਵੀ ਨਿਊਜ਼ ਹੁੰਦੀਆਂ ਇਮੀਗ੍ਰੇਸ਼ਨ ਨਾਲ ਲੈ ਕੇ ਜਾਂ ਹੋਰ ਮਸਲਿਆਂ ਨਾਲ, ਤੁਸੀਂ ਇਹਨਾਂ ਦੇ ਚੈਨਲ ਤੇ ਦੇਖ ਸਕਦੇ ਆ। ਬੋਪਾਰਾਏ ਸਾਹਿਬ, ਚੈਨਲ ਦਾ ਨਾਂ ਕੀ ਹੈ?
ਬੋਪਾਰਾਏ ਬੀਟਸ।
ਬੋਪਾਰਾਏ ਬੀਟਸ ਨੂੰ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਲਿਓ ਜੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਤੁਹਾਨੂੰ ਕੋਈ ਰੈਲੇਵੈਂਟ ਇਨਫੋਰਮੇਸ਼ਨ ਜਿਹੜੀ ਲੱਗਦਾ ਵੀ ਜ਼ਰੂਰੀ ਹੈਗੀ ਆ ਸਾਂਝੀ ਕਰਨੀ ਸਾਰਿਆਂ ਨਾਲ, ਤਾਂ ਸਾਂਝੀ ਕਰਦੇ ਰਵਾਂਗੇ। ਬਹੁਤ ਧੰਨਵਾਦ, thank you Boparai Sahib.
ਹਾਂਜੀ ਹਾਂਜੀ, ਤੁਹਾਡਾ ਵੀ ਧੰਨਵਾਦ। ਅਸੀਂ ਜੁੜੇ ਰਵਾਂਗੇ, ਜਦੋਂ ਵੀ ਕੋਈ ਨਿਊ ਅਪਡੇਟ ਆਉਂਦੀ ਹੈ ਇਸੇ ਮਸਲੇ ਨੂੰ ਲੈ ਕੇ ਤਾਂ ਆਪਾਂ ਫਿਰ ਤੋਂ ਗੱਲਬਾਤ ਕਰਾਂਗੇ।
ਬਿਲਕੁਲ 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 ਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਧੰਨਵਾਦ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।